ਇਸ ਕਰਕੇ ਕੋਈ ਵਿਰਲਾ ਹੀ ਗੁਰਮੁਖ ਆਉਂਦਾ ਇਸ ਸੰਸਾਰ ਦੇ ਵਿੱਚ। ਤਾਂ ਕਰਕੇ ਗੁਰਮੁਖ ਪਿਆਰਿਓ, ਭਰੋਸਾ ਰੱਖਣਾ ਪਰਮਾਤਮਾ ਤੇ। ਇਹ ਵਪਾਰ ਵਿਰਲਾ ਵਪਾਰੇ, ਨਾਨਕ ਤਾ ਕੇ ਸਦ ਬਲਿਹਾਰੇ। ਰੋਜ਼ ਇੱਕ ਬੰਦੇ ਨੂੰ ਸ਼ਬਦ ਜਪਣਾ ਸਿਖਾਇਆ ਕਰੋ, ਰੋਜ਼। ਭਾਈ ਗੁਰਦਾਸ ਜੀ ਕਹਿੰਦੇ ਵੀ ਸੱਤ ਮੰਦਰ ਸਮਝੋ ਸੋਨੇ ਦੇ ਦਾਨ ਕਰਦੇ ਤੁਸੀਂ। ਜੇ ਕਿਸੇ ਨੂੰ ਦੱਸਤਾ ਵੀ ਅੱਖਾਂ ਬੰਦ ਕਰਕੇ ਵਾਹੇ ਬੋਲ ਕੇ ਆਪਦੀ ਆਵਾਜ਼ ਨੂੰ ਸੁਣਦਿਆਂ ਨਾਭੀ ਤੱਕ ਜਾਓ, ਗੁਰੂ ਬੋਲ ਕੇ ਉੱਪਰ ਨੂੰ ਆਓ। ਵੀ ਤਾਂ ਸਵਾਸ ਨਾਲ ਬੋਲ ਸਕਦੇ ਹੋ, ਸਵਾਸ ਨਾਲ ਬੋਲੋ, ਨਹੀਂ ਤਾਂ ਵਾਹਿਗੁਰੂ ਦੱਸੋ। ਐਡਾ ਵੱਡਾ ਫਲ ਆ ਇਹਦਾ। ਕਿਵੇਂ? ਕੋਈ ਜੀਵ ਨਾਮ ਜਪੇਗਾ, ਆਪਦੇ ਘਰ ਚਲਾ ਜਾਏਗਾ, ਆਪਦੇ ਪਿਓ ਨੂੰ ਮਿਲ ਲੇਗਾ, ਸਦਾ ਵਾਸਤੇ ਸੁਖੀ ਹੋ ਜਾਏਗਾ। ਤੇ ਉਹਦਾ ਫਲ ਤੁਹਾਨੂੰ ਪਰਮਾਤਮਾ ਦੇਗਾ। ਸੁਣਤੇ ਪੁਨੀਤ, ਕਹਤੇ ਪਵੀਤ, ਸਤਿਗੁਰ ਰਹਿਆ ਭਰਪੂਰੇ। ਉਹ ਦੇਖ ਰਿਹਾ ਸਭ ਕੁਝ। ਇਸ ਕਰਕੇ ਉੱਦਮ ਕਰਨਾ ਜੀ, ਕਿਸੇ ਨੇ ਸਾਥ ਨਹੀਂ ਦੇਣਾ ਜੀ ਸਿਵਾਏ ਸਤਿਗੁਰ ਤੋਂ। ਮਹਾਰਾਜ ਕਹਿੰਦੇ, ਅੰਤ ਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮੇ ਜੋ ਮਰੇ, ਵੇਸਵਾ ਜੂਨ ਮੇ ਵਾਲ ਵਾਲ ਉਤਰੇ। ਨਾਮ ਜਪਣ ਦਾ ਸਾਨੂੰ ਅਧਿਕਾਰ ਹੀ ਹੈ, ਕਿਸੇ ਹੱਦ ਤੱਕ ਹੈ ਕੋਈ ਵੀ ਚੀਜ਼। ਆਪਾਂ ਆਪਦਾ ਜਨਮ ਨਹੀਂ ਵਿਅਰਥ ਗਵਾ ਲੈਣਾ ਤੇ ਉਹਦੇ ਪਿੱਛੇ ਆਪਾਂ ਕਲੇਸ਼ ਨਹੀਂ ਕਰਨਾ, ਬਸ ਫਿਰ ਪਾਸਾ ਕਰ ਲਓ, ਸਮਝ ਗਏ ਜੀ? ਆਪਦਾ ਪਾਸਾ ਢਾਲ ਲਓ, ਬਸ ਆਪਦਾ ਜਪੀ ਚੱਲੋ, ਠੀਕ ਹੈ ਜੀ। ਕੋਈ ਕਹੇ ਗੂੰਗਾ ਹੋ ਗਿਆ, ਇਹਦਾ ਤਾਂ ਸਤਨਾਮ ਹੀ ਹੈ। ਤੇ ਜੇ ਤੁਸੀਂ ਨਹੀਂ ਸਤਨਾਮ ਤਾਂ ਫਿਰ ਸਾਡਾ ਤਾਂ ਸਤਨਾਮ ਹੈਗਾ ਹੀ ਹੈ। ਸਤਨਾਮ ਕੀ ਹੈ? ਜੋ ਪ੍ਰਮਾਤਮਾ ਦੇ ਮੁਖ ਚੋਂ ਪ੍ਰਗਟ ਹੋ ਰਹੀ ਆਵਾਜ਼ ਹੈ, ਨਾ? ਤਾਂ ਕਰਕੇ ਹਉ ਕਾਹੂ ਕੀ ਕਾਨ ਨਾ ਕਰਤੇ, ਆਪਣੇ ਸਤਿਗੁਰ ਕੇ ਪ੍ਰਸਾਦੇ। ਠੀਕ ਹੈ, ਕਿਸੇ ਦੀ ਕਾਨ ਨਹੀਂ ਕਰਨੀ, ਕੋਈ ਨਹੀਂ ਦੇਣ ਵਾਲਾ ਉਹਦੇ ਤੋਂ ਬਿਨਾਂ। ਉਹਦੀ ਬਣਾਈ ਧਰਤੀ ਤੇ ਬੈਠੇ ਆਪਾਂ, ਕਿ ਬੰਦੇ ਨੇ ਥੋੜਾ ਬਣਾਈ ਹੈ। ਮਹਾਰਾਜ ਕਹਿੰਦੇ, ਪੌਣ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰੱਖੀ। ਸਤਕਾਰ ਸਭ ਦਾ ਵੀ ਉਹਦਾ ਸਰਗੁਣ ਸਰੂਪ ਹੈ, ਤੇ ਜੇ ਵਿਗੜਿਆ ਹੋਇਆ ਤੇ ਫਿਰ ਜਿਵੇਂ ਉਹ ਅਰਜਨ ਜੀ ਨੂੰ ਕ੍ਰਿਸ਼ਨ ਭਗਵਾਨ ਜੀ ਨੇ ਜਦੋਂ ਕਿਹਾ ਨਾ ਵੀ ਚੱਕ ਸ਼ਸਤਰ, ਤੇ ਉਹ ਕਹਿੰਦਾ ਜੀ ਮੇਰੇ ਚਾਚੇ ਤਾਏ ਨੇ। ਤੇ ਜਦੋਂ ਉਹਨਾਂ ਨੇ ਦਿਵ ਦ੍ਰਿਸ਼ਟੀ ਕੀਤੀ, ਫਿਰ ਦੇਖਿਆ ਵੀ ਇਹ ਤਾਂ ਕੋਈ ਹੋਰ ਹੀ ਮਸਲਾ ਹੈ, ਫਿਰ ਉਹਨਾਂ ਨੇ ਚੱਕ ਲਿਆ।